ਪ੍ਰਧਾਨ ਜੀ, ਕਿਵੇਂ ਦੇਖਦੇ ਹੋ ਕੰਗਨਾ ਰਣੌਤ ਦੀ ਫਿਲਮ ਦੇ ਵਿਰੋਧ, ਕਿਵੇਂ ਦੇਖਦੇ ਹੋ?
ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ।
ਕੰਗਨਾ ਰਣੌਤ ਜਿਹੜੀ ਹੈਗੀ ਆ, ਉਹਨਾਂ ਹਮੇਸ਼ਾ ਸਿੱਖਾਂ ਦਾ ਵਿਰੋਧ ਕੀਤਾ ਹੈ। ਮੈਂ ਸਮਝਦਾ ਇਹ ਦੀ ਇੱਕ ਆਦਤ ਹੀ ਬਣ ਗਈ ਹੈ। ਪਰੰਤੂ ਅੱਜ ਆਪਾਂ ਸਾਰੇ ਜਿਵੇਂ ਦੇਖ ਰਹੇ ਹਾਂ, ਪੰਜਾਬ ਵਿੱਚ ਜਿਹੜੀ ਇਹ ਪਿਕਚਰ ਉਹਦੀ ਉਹਨਾਂ ਜਾਰੀ ਕੀਤੀ ਸੀ, ਪਰੰਤੂ ਸਾਰੇ ਸਿੱਖ ਸਮਾਜ ਹਰ ਥਾਂ ਤੇ ਕੰਗਣਾ ਰਣੌਤ ਦਾ ਤੇ ਇਸ ਪਿਕਚਰ ਦਾ ਵਿਰੋਧ ਹੋ ਰਿਹਾ ਹੈ। ਕੱਲ੍ਹ ਸ਼ਾਮੀ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ, ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵੀ ਇਹ ਆਦੇਸ਼ ਆਏ ਸੀ ਕਿ ਇਸ ਪਿਕਚਰ ਦਾ ਵਿਰੋਧ ਕੀਤਾ ਜਾਵੇ। ਇਸ ਸੰਬੰਧ ਵਿੱਚ ਅੱਜ ਸਾਰੀ ਸਿੱਖ ਜਥੇਬੰਦੀਆਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧੀ ਦੇ ਪ੍ਰਬੰਧਕ ਕਮੇਟੀ ਦੇ ਮੁਲਾਜ਼ਮ ਅਤੇ ਹੋਰ ਜਥੇਬੰਦੀਆਂ ਅੱਜ ਇੱਥੇ ਪਹੁੰਚੀਆਂ ਹਨ। ਪਰੰਤੂ ਇਸ ਬਾਰੇ ਪ੍ਰਸ਼ਾਸਨ ਵੱਲੋਂ ਇਹ ਭਰੋਸਾ ਦਿਵਾਇਆ ਗਿਆ ਹੈ ਕਿ ਇਹ ਪਿਕਚਰ ਪੰਜਾਬ ਵਿੱਚ ਕਿਸੇ ਵੀ ਸਿਨੇਮੇ ਵਿੱਚ ਨਹੀਂ ਚੱਲੇਗੀ। ਭਾਵੇਂ ਉਹ ਅਜੇ ਲਿਖਤੀ ਕੋਈ ਭਰੋਸਾ ਨਹੀਂ ਮਿਲਿਆ, ਪਰੰਤੂ ਟੈਲੀਵਿਜ਼ਨ ਟੈਲੀਫੋਨ ਤੇ ਗੱਲਾਂ ਗੱਲ ਹੋਈ ਹੈ। ਇਹ ਡੀਐਸਪੀ ਸਾਹਿਬ ਵੀ ਇੱਥੇ ਆਏ ਸਨ, ਐਸਐਚਓ ਸਾਹਿਬ ਵੀ ਆਏ ਹਨ। ਉਹਨਾਂ ਨੇ ਕਿਹਾ ਕਿ ਅਸੀਂ ਤੁਹਾਨੂੰ ਪੂਰਨ ਵਿਸ਼ਵਾਸ ਦਿਵਾਉਂਦੇ ਹਾਂ ਕਿ ਇਹ ਪਿਕਚਰ ਇੱਥੇ ਕਿਸੇ ਵੀ ਸਿਨੇਮੇ ਵਿੱਚ ਨਹੀਂ ਚੱਲੇਗੀ। ਪਰੰਤੂ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਇਹ ਪੰਜਾਬ 'ਚ ਹੀ ਨਹੀਂ, ਪਰੰਤੂ ਆਲ ਇੰਡੀਆ 'ਚ ਵੀ ਕਿਤੇ ਇਹ ਪਿਕਚਰ ਨਹੀਂ ਚੱਲਣੀ ਚਾਹੀਦੀ। ਜਿਹੜੀਆਂ ਇਹ ਪਿਕਚਰਾਂ ਬਣਦੀਆਂ ਹਨ, ਇਹਨਾਂ ਪਿਕਚਰਾਂ ਨੂੰ ਜੇਕਰ ਕੰਗਣਾ ਰਣੌਤ ਜਾਂ ਕੋਈ ਹੋਰ ਡਾਇਰੈਕਟਰ ਬਣਾਉਂਦਾ ਹੈ, ਤਾਂ ਉਹਨਾਂ ਨੂੰ ਪਹਿਲਾਂ ਸ- ਅਕਾਲ ਤਖਤ ਸਾਹਿਬ ਤੋਂ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਇਹ ਸਾਰੀ ਪਿਕਚਰ ਦੀ ਜਿਹੜੀ ਮਨਜ਼ੂਰੀ ਲੈਣੀ ਜ਼ਰੂਰੀ ਹੈ।
ਹਾਂਜੀ ਹਾਂਜੀ ਮੂਵੀ ਬੰਦ ਆ ਜੀ। ਲਾਅ ਐਂਡ ਆਰਡਰ ਦੇ ਮੱਦੇਨਜ਼ਰ ਅ, ਸਿੱਖ ਜਥੇਬੰਦੀਆਂ ਵੱਲੋਂ ਵਿਰੋਧ ਕੀਤਾ ਗਿਆ ਸੀਗਾ। ਉਸ ਦੇ ਸੰਬੰਧੀ ਜਿਹੜੇ ਇੱਥੇ ਪੀਵੀਆਰ ਮਾਲ ਦੇ ਵਿੱਚ ਮੂਵੀ ਲੱਗਣੀ ਸੀ, ਉਹ ਕੱਲ੍ਹ ਹੀ ਡਿਸਾਈਡ ਹੋ ਗਿਆ ਸੀਗਾ ਸ਼ਾਮ ਨੂੰ ਵੀ ਇਹ ਮੂਵੀ ਬੰਦ ਕਰ ਦਿੱਤੀ।